ਬਿਆਸੀ ਸਾਲ ਦੀ ਚੰਦਰ ਮੋਹਿਨੀ ਸ਼ਰਮਾ, ਜੋ ਕੈਂਸਰ ਪੀੜਿਤ ਹੈ ਤੇ ਪਿਛਲੇ ਕਈ ਸਾਲਾਂ ਤੋਂ ਯੂਕੇ 'ਚ ਆਪਣੇ ਪਰਿਵਾਰ, ਆਪਣੇ ਬੇਟੇ ਪਵਨ ਸ਼ਰਮਾ ਦੇ ਨਾਲ ਰਹਿ ਰਹੇ ਸੀ, ਜਿਸ ਤੋਂ ਬਾਅਦ ਉਹਨਾਂ ਨੂੰ ਯਾਦ ਆਇਆ ਕਿ ਇੱਕ ਕੋਠੀ ਉਹਨਾਂ ਦੀ ਸੈਕਟਰ ਛੱਤੀ 'ਚ ਵੀ ਮੌਜੂਦ ਹੈ, ਜਿੱਥੇ ਤੁਸੀਂ ਦੇਖ ਸਕਦੇ ਹੋ ਹਾਊਸ ਨੰਬਰ ਛੇ ਸੌ ਪੱਚੀ, ਸੈਕਟਰ ਛੱਤੀ ਵੀਹ। ਜਦ ਉਹ ਇੱਥੇ ਪਹੁੰਚੇ, ਆਪਣੇ ਕੋਠੀ ਦੇ ਅੱਗੇ ਪਹੁੰਚੇ, ਤਾਂ ਦੇਖਦੇ ਨੇ ਕਿ ਉਹਨਾਂ ਦੀ ਕੋਠੀ ਤੇ ਕਬਜ਼ਾ ਕੀਤਾ ਹੋਇਆ ਹੈ। ਕੋਠੀ ਤੇ ਕਬਜ਼ਾ ਕਿਸੇ ਹੋਰ ਨੇ ਨਹੀਂ, ਬਿਲਕੁਲ ਸਾਹਮਣੇ ਜਿਹੜਾ ਧੋਬੀ ਆਪਣੀ ਦਿਹਾੜੀ ਕਰਦਾ ਸੀਗਾ, ਉਸੇ ਧੋਬੀ ਨੇ ਆਪਣਾ ਕਬਜ਼ਾ ਜਿਹੜਾ ਹੈ ਉਹ ਇਸ ਕੋਠੀ ਤੇ ਕੀਤਾ ਹੋਇਆ ਸੀਗਾ। ਇੱਥੇ ਤੱਕ ਕਿ ਜਿਹੜਾ ਦੋ ਹਜ਼ਾਰ ਨੌਂ ਚ ਭੂ ਮਾਫੀਆ ਦੇ ਨਾਲ ਮਿਲ ਕੇ ਇੱਕ ਨਕਲੀ ਜੀਪੀਏ ਵੀ ਕਢਾ ਲਿਆ ਸੀਗਾ ਦੋ ਹਜ਼ਾਰ ਨੌਂ ਚ, ਇਹ ਦਿਖਾ ਕੇ ਕਿ ਬਜ਼ੁਰਗ ਮਹਿਲਾ ਜਿਹੜੀ ਹੈ ਉਹ ਉਹ ਉੱਥੇ ਮੌਜੂਦ ਨੇ। ਹਾਲਾਂਕਿ ਜਦ ਇਹ ਸਾਰਾ ਮਾਮਲਾ ਪੁਲਿਸ ਕੋਲ ਪਹੁੰਚਿਆ, ਪੁਲਿਸ ਨੇ ਕੋਈ ਐਕਸ਼ਨ ਨਹੀਂ ਲਿੱਤਾ, ਜਿਸ ਤੋਂ ਬਾਅਦ ਪਵਨ ਸ਼ਰਮਾ ਯਾਨੀ ਚੰਦਰਮੋਹਿਨੀ ਸ਼ਰਮਾ ਦੇ ਜਿਹੜੇ ਬੇਟੇ ਨੇ, ਉਹਨਾਂ ਵੱਲੋਂ ਕੋਰਟ ਦਾ ਰੁਖ ਕੀਤਾ ਗਿਆ, ਚੰਡੀਗੜ੍ਹ ਕੋਰਟ ਦਾ ਰੁਖ ਕੀਤਾ ਗਿਆ, ਜਿਸ ਤੋਂ ਬਾਅਦ ਚੰਡੀਗੜ੍ਹ ਕੋਰਟ ਨੇ ਸਾਰਾ ਕੁਝ ਮਾਮਲਾ ਦੇਖਦੇ ਹੋਏ ਪੁਲਿਸ ਨੂੰ ਹੁਕਮ ਜਾਰੀ ਕੀਤੇ ਕਿ ਜਲਦ ਤੋਂ ਜਲਦ ਇਸ ਮਾਮਲੇ ਤੇ ਐਫ ਆਈ ਆਰ ਹੋਣੀ ਚਾਹੀਦੀ ਹੈ। ਤੇ ਨਾਲ ਦੇ ਨਾਲ ਇਹ ਤੱਕ ਦੱਸਿਆ ਗਿਆ ਕੋਰਟ ਨੂੰ ਕਿ ਜੀਪੀਏ ਕਿਵੇਂ ਹੋ ਸਕਦਾ ਹੈ ਜਦਕਿ ਬਜ਼ੁਰਗ ਮਹਿਲਾ ਕੈਂਸਰ ਪੀੜਿਤ ਹੈ ਤੇ ਪਿਛਲੇ ਕਈ ਸਾਲਾਂ ਤੋਂ ਯੂਕੇ ਵਿੱਚ ਹੀ ਹੈ। ਇਹ ਸਾਰੇ ਸਬੂਤ ਪੇਸ਼ ਕੀਤੇ ਗਏ, ਜਿਸ ਤੋਂ ਬਾਅਦ ਤੁਹਾਨੂੰ ਦੱਸ ਦਈਏ ਕਿ ਐਕਸ਼ਨ ਲਿੱਤਾ ਗਿਆ। ਐਕਸ਼ਨ 'ਚ ਤੁਹਾਨੂੰ ਦੱਸ ਦਈਏ ਕਿ ਸਭ ਤੋਂ ਵੱਡੀ ਗੱਲ ਇਹ ਹੈ ਕਿ ਜਿਹੜੀ ਐਫ ਆਈ ਆਰ ਦਰਜ ਕੀਤੀ ਗਈ ਹੈ, ਉਹ ਇਸ ਵਕਤ ਜਿਹੜਾ ਧੋਬੀ ਹੈ ਉਹਦੇ ਉੱਤੇ ਕੀਤੀ ਗਈ, ਉਹਦੀ ਵਾਈਫ ਦੇ ਉੱਤੇ ਕੀਤੀ ਗਈ ਤੇ ਬੇਟਿਆਂ ਦੇ ਉੱਤੇ ਕੀਤੀ ਗਈ ਹੈ, ਜਿਹਦੇ ਵਿੱਚ ਸਭ ਤੋਂ ਪਹਿਲਾਂ ਤੁਹਾਨੂੰ ਦੱਸ ਦਈਏ ਆਈਪੀਸੀ ਚਾਰ ਸੌ ਬਵੰਜਾ, ਆਈਪੀਸੀ ਚਾਰ ਸੌ ਸੜਸਠ, ਆਈਪੀਸੀ ਚਾਰ ਸੌ ਅੜਸਠ, ਆਈਪੀਸੀ ਚਾਰ ਸੌ ਇਕਹੱਤਰ ਤੇ ਆਈਪੀਸੀ ਇੱਕ ਸੌ ਵੀਹ ਬੀ ਦੇ ਤਹਿਤ ਜਿਹੜਾ ਹੈਗਾ ਉਹ ਮਾਮਲਾ ਦਰਜ ਕੀਤਾ ਗਿਆ ਹੈ। ਤੇ ਤੁਹਾਨੂੰ ਦੱਸ ਦਈਏ, ਜੇ ਅਸੀਂ ਗੱਲ ਕਰੀਏ ਅਹ, ਇਸ ਵਕਤ ਰਾਧਾ ਰਾਣੀ, ਲਾਲ ਬਿਹਾਰੀ ਤੇ ਨਾਲ ਦੇ ਨਾਲ ਉਹਨਾਂ ਦੇ ਦੋ ਹੋਰ ਮੁੰਡਿਆਂ ਦੇ ਉੱਤੇ ਜਿਹੜੀ ਜਾਣਕਾਰੀ ਮਿਲ ਰਹੀ ਹੈ ਕਿ ਐਫ ਆਈ ਆਰ ਦਰਜ ਕੀਤੀ ਗਈ ਹੈ। ਇੱਕ ਹੋਰ ਜਿਹੜੀ ਲੇਡੀ ਐਨਜੀਓ ਚਲਾਉਂਦੀ ਸੀਗੀ ਰਣਜੀਤ ਕੌਰ, ਜਿਹੜੀ ਸਪੋਰਟ ਕਰ ਰਹੀ ਸੀ, ਉਹਦੇ ਵੱਲੋਂ ਵੀ ਜਿਹੜੀ ਹੈ ਉਹਦੇ ਉੱਤੇ ਵੀ ਐਫ ਆਈ ਆਰ ਜਿਹੜੀ ਦਰਜ ਕੀਤੀ ਗਈ ਹੈ, ਜਿਨ੍ਹਾਂ ਨੂੰ ਹੁਣ ਹਿਰਾਸਤ 'ਚ ਲੈ ਲਿੱਤਾ ਗਿਆ ਹੈ। ਵੱਡੀ ਗੱਲ ਇਸ ਇਹ ਵੀ ਹੈਗੀ ਹੈ ਕਿ ਤੁਸੀਂ ਦੇਖੋ ਕਿਸ ਤਰੀਕੇ ਨਾਲ ਜੇ ਤੁਸੀਂ ਘਰ ਛੱਡ ਕੇ ਜਾ ਰਹੇ ਹੋ, ਕੋਈ ਵੀ ਆਸ-ਪਾਸ ਦਾ ਵਿਅਕਤੀ ਹੈ ਉਹ ਤੁਹਾਡੇ ਘਰ ਤੇ ਕਿਵੇਂ ਕਬਜ਼ਾ ਪਾ ਸਕਦਾ ਤੇ ਕਿਵੇਂ ਤੁਹਾਨੂੰ ਛਡਾਉਣਾ ਪੈਂਦਾ। ਇਸ ਕਰਕੇ ਬਹੁਤ ਜ਼ਰੂਰੀ ਹੈ ਧਿਆਨ ਰੱਖਣਾ ਆਪਣੀ ਪ੍ਰਾਪਰਟੀ ਦਾ ਵੀ, ਪਰ ਨਾਲ ਦੇ ਨਾਲ ਇਹ ਵੀ ਧਿਆਨ ਰੱਖਣਾ ਕਿ ਕੋਈ ਆਸ-ਪਾਸ ਕਬਜ਼ਾ ਕਰਨ ਦੀ ਜਿਹੜੀ ਹੈ ਉਹ ਆੜ ਚ ਤਾਂ ਨਹੀਂ ਹੈਗੀ ਹੈ, ਕਿਉਂਕਿ ਜਿਹੜੀ ਗੱਲ ਅਸੀਂ ਕਰ ਰਹੇ ਹਾਂ, ਧੋਬੀ ਵੱਲੋਂ ਜਿਹੜੇ ਆਸ-ਪਾਸ ਦੇ ਅ, ਸ- ਅ, ਪੜੋਸੀ ਨੇ ਉਹਨਾਂ ਤੱਕ ਨੂੰ ਇਹ ਤੱਕ ਕਹਿਤਾ ਗਿਆ ਕਿਹਾ ਸੀਗਾ ਕਿ ਉਹ ਧੋਬੀ ਇੱਕ ਸਾਬਕਾ ਐਮਪੀ ਚੰਡੀਗੜ੍ਹ ਦੇ ਉਹਦਾ ਰਿਸ਼ਤੇਦਾਰ ਹੈ ਤੇ ਇੱਕ ਡੀਐਸਪੀ ਦੀ ਪੂਰੀ ਸਪੋਰਟ ਹੈ। ਜਿਹੜੀ ਜਾਣਕਾਰੀ ਜਿਹੜੀ ਹੈ ਹੁਣ ਇਨਵੈਸਟੀਗੇਸ਼ਨ ਚ ਅੱਗੇ ਆ ਰਹੀ ਹੈ, ਜਿਹਦੇ ਕਰਕੇ ਇਸ ਤਰੀਕੇ ਨਾਲ ਭੂ ਮਾਫੀਆ ਦੀ ਮਦਦ ਦੇ ਨਾਲ ਇੱਥੇ ਕਬਜ਼ਾ ਕੀਤਾ ਹੋਇਆ ਸੀਗਾ ਤੇ ਹੁਣ ਜਿਹੜਾ ਹੈ ਉਹ ਛਡਾ ਲਿੱਤਾ ਗਿਆ ਹੈ। ਹਾਲਾਂਕਿ ਮਾਮਲਾ ਹਲੇ ਦਰਜ ਕੀਤਾ ਗਿਆ, ਹਿਰਾਸਤ 'ਚ ਉਹਨੂੰ ਲਿੱਤਾ ਗਿਆ, ਕੇਸ ਅੱਗੇ ਚੱਲਦਾ ਰਹੇਗਾ, ਕੀ ਕੁਝ ਬਣੇਗਾ ਉਹ ਜ਼ਰੂਰ ਦੇਖਣਾ ਹੋਏਗਾ। ਕੈਮਰਾ ਪਰਸਨ ਵਿਕਾਸ ਦੇ ਨਾਲ ਬਜ਼ਮ ਵਰਮਾ, ਡੇਲੀ ਪੋਸਟ, ਚੰਡੀਗੜ੍ਹ।